ਬਣਾਉਂਦੇ ਹਾਂ ਜੀ ਟੇਸਟੀ ਜਿਹੀ ਗਵਾਰ ਫਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਮੈਂ ਗਵਾਰ ਫਲੀਆਂ ਜਿਹੜੀਆਂ ਲੈ ਲਿੱਤੀਆਂ ਸੀਗੀਆਂ ਜੀ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਬੋਇਲ ਕਰ ਲਵਾਂਗੇ। ਚੰਗੀ ਤਰ੍ਹਾਂ ਪਹਿਲਾਂ ਉਬਾਲ ਲਵਾਂਗੇ ਇਹਨਾਂ ਨੂੰ, ਤੇ ਥੋੜ੍ਹਾ ਜਿਹਾ ਪਾ ਦੇਵਾਂਗੇ ਵਿੱਚ ਨਮਕ ਇੱਕ ਚਮਚਾ। ਤੇ ਆਪਾਂ ਇਹਨੂੰ ਜਦ ਤੱਕ ਉਬਾਲਾਂਗੇ ਜਦ ਤੱਕ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ। ਦੇਖੋ ਤੁਸੀਂ, 5-7 ਮਿੰਟ ਦੇ ਬਾਅਦ ਇਹਦਾ ਕਲਰ ਹੈ ਜਿਹੜਾ ਉਹ ਚੇਂਜ ਹੋ ਜਾਂਦਾ ਹੈ। ਮੈਂ ਗੈਸ ਮਤਲਬ ਤੇਜ਼ ਕਰਕੇ ਕੀਤਾ ਸੀਗਾ ਇਹ। ਤੇ ਬਣਾਉਣ ਲਈ ਦੇਖਦੇ ਹਾਂ ਆਪਾਂ ਨੂੰ ਕੀ ਕੀ ਚਾਹੀਦਾ ਜੀ। ਆਲੂ, ਪਿਆਜ਼, ਹਰੀ ਮਿਰਚ, ਅਦਰਕ ਵਗੈਰਾ। ਤੇ ਇੱਥੇ ਮੈਂ ਤੁਹਾਨੂੰ ਦੱਸ ਦਵਾਂ ਜੀ ਕਿ ਇਹਨੂੰ ਆਪਾਂ ਬੋਇਲ ਕਰਨੇ ਤੋਂ ਬਾਅਦ ਠੰਡੇ ਕਰਕੇ ਥੋੜ੍ਹੇ ਜਿਹੇ ਇਹਦੇ ਸਾਈਡਾਂ 'ਤੇ ਕਿਨਾਰੇ ਹੁੰਦੇ ਦੋਨੋਂ ਸਾਈਡਾਂ 'ਤੇ, ਇਹ ਮਤਲਬ ਬਾਲ ਦੀ ਤਰ੍ਹਾਂ ਸਮਝ ਲਓ, ਤੇ ਇਹਨਾਂ ਨੂੰ ਆਪਾਂ ਹਟਾਉਣਾ ਹੈ ਜੀ। ਦੋਨਾਂ ਨੂੰ ਦੋਨੇ ਪਾਸੇ ਤੋਂ ਹਟਾ ਦੇਣਾ। ਨਹੀਂ ਹਟਾਵਾਂਗੇ ਤਾਂ ਆਪਾਂ ਇਹਦੇ ਟੇਸਟ ਮਤਲਬ ਖਾਣ 'ਚ ਨਾ ਇਹ ਵਧੀਆ ਨਹੀਂ ਲੱਗਦੇ। ਇਹ ਜਿਹੜੇ ਇਹਦੇ ਕਿਨਾਰੇ ਜਿਹੇ ਸਾਈਡਾਂ 'ਤੇ ਮੂੰਹ ਦੇ ਵਿੱਚ ਆਉਂਦੇ ਜਿਹੜੇ, ਉਹ ਚੰਗੇ ਨਹੀਂ ਲੱਗਦੇ। ਇਹ ਬਹੁਤ ਮੋਟਾ ਮੋਟਾ ਇੱਕ ਪਾਸੇ ਤੋਂ ਤਾਂ ਇੱਕ ਪਾਸੇ ਤੋਂ ਥੋੜ੍ਹਾ ਬਰੀਕ 'ਚ, ਆਪਾਂ ਨੇ ਦੋਨੋਂ ਪਾਸੇ ਤੇ ਕਿਨਾਰੇ ਜਿਹੜੇ ਉਹ ਹਟਾਉਣੇ ਆ। ਇਹ ਕਿਨਾਰੇ ਆਪਾਂ ਇਹਨੂੰ ਬੋਇਲ ਕਰਨੇ ਤੋਂ ਬਾਅਦ ਹੀ ਵਧੀਆ ਤਰੀਕੇ ਨਾਲ ਹਟਾ ਸਕਦੇ ਹਾਂ। ਅਗਰ ਤੁਸੀਂ ਕੱਚੀ ਦੇ ਹਟਾਉਣਾ ਚਾਹੋ ਤਾਂ ਉਹ ਚੰਗੀ ਤਰ੍ਹਾਂ ਨਹੀਂ ਹਟਦੇ, ਨਾਲ ਲੱਗੇ ਰਹਿ ਜਾਂਦੇ ਨੇ, ਉਹ ਵਧੀਆ ਤਰੀਕੇ ਨਾਲ ਨਹੀਂ ਆਪਾਂ ਰਿਮੂਵ ਕਰ ਸਕਦੇ ਉਹਨਾਂ ਨੂੰ। ਦੋਨੋਂ ਸਾਈਡਾਂ ਤੋਂ ਇੱਦਾਂ ਕੱਟ ਕੇ ਨਾ ਇਹਨਾਂ ਨੂੰ ਥੋੜ੍ਹਾ ਥੋੜ੍ਹਾ, ਇਹ ਦੇਖੋ ਬਹੁਤ ਹੀ ਈਜ਼ੀ ਜਿਹੇ ਤਰੀਕੇ ਦੇ ਨਾਲ ਜਿਹੜਾ ਇਹ ਨਿਕਲ ਜਾਂਦੇ ਨੇ ਦੋਨੋਂ ਪਾਸੇ ਤੋਂ। ਫਿਰ ਆਪਾਂ ਇਹਨੂੰ ਕੱਟ ਸਕਦੇ ਪੀਸਾਂ 'ਚ, ਜਿੱਦਾਂ ਆਪਾਂ ਨੇ ਕੱਟਣਾ ਹੈ, ਜਿਹੜੇ ਤਰੀਕੇ ਨਾਲ ਵੀ ਆਪਾਂ ਕੱਟਣਾ ਚਾਹੁੰਦੇ ਹਾਂ। ਛੋਟੇ ਛੋਟੇ ਕੱਟਣੇ ਆ ਤੁਸੀਂ, ਇਹਦੇ ਦੋ ਪਾਰਟ ਕਰਨੇ ਆ ਜਾਂ ਦੋ ਪਾਰਟ ਕਰ ਸਕਦੇ ਆ। ਤੇ ਦੇਖੋ ਤੁਸੀਂ, ਆਪਾਂ ਦੋਨੋਂ ਪਾਸੇ ਤੋਂ ਜਿਹੜੇ ਉਹ ਰਿਮੂਵ ਕਰ ਲੈਣੇ ਆ। ਉਹ ਬਿਲਕੁਲ ਬਰੀਕ ਬਰੀਕ ਉਤਰ ਜਾਂਦਾ ਪੂਰਾ ਉਹ। ਦੇਖੋ ਇੱਥੇ ਮੈਂ ਇਹਦੇ ਲੰਬੇ ਲੰਬੇ ਜਿਹੇ ਪੀਸ ਜਿਹੜੇ ਉਹ ਬਣਾ ਲਿੱਤੇ ਸੀਗੇ ਗਵਾਰ ਫਲੀ ਦੇ। ਤੇ ਦੇਖੋ ਤੁਸੀਂ, ਇੰਨਾ ਇਹਦੇ ਵਿੱਚ ਤੇ ਮਤਲਬ ਨਿਕਲਿਆ ਜਿਹੜੇ ਸਾਈਡਾਂ ਤੋਂ ਆਪਾਂ ਕਿਨਾਰੇ ਜਿਹੇ ਅਲੱਗ ਕਰੇ ਆ। ਤਾਂ ਇਹ ਜ਼ਰੂਰ ਕਰਨਾ ਹੈ ਜੀ। ਬਣਾਉਣ ਦੀ ਤਿਆਰੀ ਕਰਦੇ ਹਾਂ ਜੀ। ਤੇ ਕੜਾਹੀ ਦੇ ਵਿੱਚ ਮੈਂ ਪਾ ਲਿੱਤਾ ਸੀਗਾ ਤੇਲ। ਤੇਲ ਨੂੰ ਗਰਮ ਕਰਕੇ ਉਹਦੇ ਵਿੱਚ ਆਲੂ ਥੋੜ੍ਹੀ ਦੇਰ ਫਰਾਈ ਕਰਾਂਗੇ। ਜਿਸ ਤਰ੍ਹਾਂ ਦੇ ਮੈਂ ਗਵਾਰ ਫਲੀ ਕੱਟੀ ਸੀਗੀ ਜਿਹੜੀ ਸ਼ੇਪ 'ਚ, ਉਸੇ ਸ਼ੇਪ 'ਚ ਮੈਂ ਇਹ ਆਲੂ ਕੱਟੇ ਤਿੰਨ। ਤੇ ਤੁਸੀਂ ਆਲੂ ਨਹੀਂ ਪਾਉਣੇ ਤਾਂ ਸਕਿੱਪ ਵੀ ਕਰ ਸਕਦੇ ਹੋ। ਤੇ ਆਲੂਆਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਜਿਹਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਮੈਂ ਦੋ ਪਿਆਜ਼ ਲਿੱਤੇ ਸੀਗੇ, ਥੋੜ੍ਹਾ ਜਿਹਾ ਵਿੱਚ ਅਦਰਕ ਕੱਟਿਆ ਸੀਗਾ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਗੋਲਡਨ ਮਤਲਬ ਪਿੰਕ ਜਿਹਾ ਕਰਨਾ ਪਿਆਜ਼ਾਂ ਨੂੰ। ਉਹ ਤੋਂ ਬਾਅਦ ਆਪਾਂ ਟਮਾਟਰ ਪਾ ਦਾਂਗੇ। ਦੋ ਟਮਾਟਰ ਲਿੱਤੇ ਸੀਗੇ ਮੈਂ ਮੀਡੀਅਮ ਸਾਈਜ਼ ਦੇ, ਤੇ ਦੋ ਹੀ ਹਰੀਆਂ ਮਿਰਚਾਂ ਸੀਗੀਆਂ। ਟਮਾਟਰ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਹਲਦੀ, ਲੂਣ, ਥੋੜ੍ਹੀ ਜਿਹੀ ਲਾਲ ਮਿਰਚ ਤੇ ਧਨੀਆ ਪਾਊਡਰ, ਗਰਮ ਮਸਾਲਾ, ਇਹ ਚੀਜ਼ਾਂ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਜਿਹੜਾ ਮਿਕਸ ਕਰ ਲਵਾਂਗੇ। ਤੇ ਫਿਰ ਆਪਾਂ ਪਾ ਦੇਵਾਂਗੇ ਫਲੀਆਂ ਆਪਣੀਆਂ। ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਫਲੀਆਂ ਪਾ ਦੇਵਾਂਗੇ ਵਿੱਚ, ਤੇ ਫਲੀਆਂ ਪਾਉਣ ਤੋਂ ਬਾਅਦ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਹਨਾਂ ਨੂੰ। ਮਤਲਬ ਆਪਾਂ ਗਵਾਰ ਫਲੀ ਵੀ ਕਹਿੰਦੇ ਹਾਂ, ਆਪਾਂ ਲੋਕ ਤਾਂ ਗਵਾਰ ਫਲੀ ਕਹਿੰਦੇ, ਤੇ ਇੰਗਲਿਸ਼ ਵਿੱਚ ਇਹਨਾਂ ਨੂੰ ਕਲਸਟਰ ਬੀਨਸ ਵੀ ਕਹਿੰਦੇ ਆ ਜੀ। ਤੇ ਇਹ ਇੱਕ ਮਤਲਬ ਬਹੁਤ ਹੀ ਹੈਲਦੀ ਜਿਹੀ ਸਬਜ਼ੀ ਹੈ।
ਤਾਂ ਤੁਸੀਂ ਮਤਲਬ ਥੋੜ੍ਹੀ ਜਿਹੀ ਹੈਲਦੀ ਬਣਾਉਣੀ ਹੈ ਤਾਂ ਤੁਸੀਂ ਆਲੂਆਂ ਨੂੰ ਸਕਿਪ ਕਰ ਸਕਦੇ ਹੋ, ਅਦਰਵਾਈਜ਼ ਆਲੂ ਪਾ ਸਕਦੇ ਵਿੱਚ, ਟੇਸਟੀ ਲੱਗਦੀ ਆਲੂਆਂ ਨਾਲ ਵੀ। ਇਹਨੂੰ ਥੋੜ੍ਹੀ ਦੇਰ ਹਿਲਾਉਣ ਤੋਂ ਬਾਅਦ ਆਪਾਂ ਫਿਰ ਢੱਕ ਦੇਵਾਂਗੇ, ਦੁਬਾਰੇ ਦੇਖਾਂਗੇ। ਮਤਲਬ ਇਹਨੂੰ ਬੋਇਲ ਕਰਨ ਤੋਂ ਬਾਅਦ ਵੀ 20 ਮਿੰਟ, ਮਤਲਬ ਘੱਟ ਗੈਸ ਕਰਕੇ ਬਣਾਈ ਸੀਗੀ ਮੈਂ, 20 ਮਿੰਟ ਲੱਗ ਗਏ ਸੀ। ਅਤੇ ਤੁਸੀਂ ਅੱਧਾ ਕੁ ਗਲਾਸ ਪਾਣੀ ਜ਼ਰੂਰ ਪਾ ਦਿਓ, ਨਹੀਂ ਤਾਂ ਇਹ ਸਬਜ਼ੀ ਜਿਹੜੀ ਨੀਚੇ ਤਲੇ ਨੂੰ ਲੱਗ ਜਾਂਦੀ ਹੈ ਆਪਣੇ ਪੈਨ ਦੇ। ਬਾਕੀ ਤੁਸੀਂ ਦੇਖੋਗੇ ਇੱਧਰ ਸਬਜ਼ੀ ਜਿਹੜੀ ਆਪਣੀ 20 ਕੁ ਮਿੰਟ ਲੱਗੇ ਨੇ, ਬਣ ਕੇ ਪੂਰੀ ਤਰ੍ਹਾਂ ਤਿਆਰ ਹੈ। ਟੇਸਟੀ ਬਣੀ ਸੀ, ਬਹੁਤ ਵਧੀਆ ਬਣੀ ਸੀਗੀ ਅਤੇ ਸਾਰਿਆਂ ਨੇ ਬਹੁਤ ਪਸੰਦ ਕਰੀ। ਤੁਸੀਂ ਵੀ ਸਾਰੇ ਜਣੇ ਬਣਾਇਓ, ਜ਼ਰੂਰ ਖਾਇਓ। ਅਸੀਂ ਪਲੇਨ ਪਰੌਂਠੇ ਬਣਾਏ ਸੀਗੇ ਨਾਲ ਅਤੇ ਵਧੀਆ ਲੱਗੇ ਸੀ, ਬਹੁਤ ਟੇਸਟੀ ਲੱਗੇ ਸੀ। ਥੋੜ੍ਹਾ ਜਿਹਾ ਧਨੀਆ ਪਾ ਕੇ ਕਰ ਦੇਵਾਂਗੇ ਗਾਰਨਿਸ਼। ਅਤੇ ਦੇਖੋ ਤੁਸੀਂ, ਦੇਖਣ 'ਚ ਵੀ ਵਧੀਆ ਲੱਗਦੀ ਹੈ ਸਬਜ਼ੀ। ਬਣਾ ਕੇ ਸਾਰੇ ਜਣੇ ਜ਼ਰੂਰ ਖਾਇਓ ਅਤੇ ਆਪਣੇ ਜਿਹੜੇ ਰਿਵਿਊ ਹੈ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਮੇਰੇ ਨਵੀਂ ਨਵੀਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਅਤੇ ਵੀਡੀਓ ਨੂੰ ਇੱਕ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਅਤੇ ਇੱਦਾਂ ਹੀ ਪਿਆਰ ਜਿਹੜਾ ਬਣਾਈ ਰੱਖਿਓ। ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਬਾਕੀ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ।